ਦਸੰਬਰ ਮਹੀਨੇ ਵਿੱਚ ਆ ਰਹੇ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਹੁਣ Shri Fategarh Sahib ਦੀ ਨੁਹਾਰ ਬਦਲੀ ਜਾ ਰਹੀ ਹੈ, ਤਾਂ ਜਿਸ ਦੇ ਲਈ 1.68 ਕਰੋੜ ਰੁਪਏ ਦੀ ਰਾਸ਼ੀ ਦੀ ਮਨਜ਼ੂਰੀ ਮਿਲੀ ਹੈ। ਤਾਂ ਇਸ ਮੌਕੇ ਤੇ ਹਲਕਾ ਵਿਧਾਇਕ ਨੇ ਜਾਣਕਾਰੀ ਦਿੱਤੀ ਹੈ ਕਿ ਸ਼ਹੀਦੀ ਜੋੜ ਸਭਾ ਨੂੰ ਮੁੱਖ ਰੱਖਦੇ ਹੋਏ fatehgarh sahib ਦੇ ਨਾਲ ਲੱਗਦੀਆਂ ਜੋ ਸੜਕਾਂ ਨੇ ਉਹਨਾਂ ਦੀ ਨੁਹਾਰ ਬਦਲੀ ਜਾਏਗੀ, ਤਾਂ ਜੋ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਹੈ ਤਾਂ ਉਸ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦਸੰਬਰ ਮਹੀਨੇ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ ਤੋਂ ਪਹਿਲਾਂ ਸ੍ਰੀ ਗੁਰਦੁਆਰਾ fatehgarh sahib ਦੇ 7 ਕਿਲੋਮੀਟਰ ਦੇ ਘੇਰੇ ਅੰਦਰ ਪੈਂਦੀਆਂ ਸੜਕਾਂ ਦੀ ਸਪੈਸ਼ਲ ਮੁਰੰਮਤ ਕਰਵਾਈ ਜਾਏਗੀ, ਜਿਸ ਦੇ ਨਾਲ Shri Fategarh Sahib ਦੀ ਨੁਹਾਰ ਬਦਲੀ ਜਾਵੇਗੀ, ਜੋ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਆਵਾਜਾਈ ਵਿੱਚ ਕੋਈ ਦਿੱਕਤ ਨਾ ਪੇਸ਼ ਆਵੇ। ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਰੋਜ਼ਾ ਸ਼ਰੀਫ ਦੇ ਸਾਹਮਣੇ ਸੀਵਰੇਜ ਤੋਂ ਪੈਣ ਤੋਂ ਬਾਅਦ ਬਣਨ ਵਾਲੀ ਸੜਕ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਹੋਰ ਸੜਕਾਂ ਦਾ ਵੀ ਕੰਮ ਜਲਦ ਮੁਕੰਮਲ ਕਰ ਲਿਆ ਜਾਏਗਾ। ਮਾਨ ਸਰਕਾਰ ਵੱਲੋਂ ਸੜਕਾਂ ਦੀ ਮੁਰੰਮਤ ਲਈ 1 ਕਰੋੜ 68 ਲੱਖ ਰੁਪਏ ਦੀ ਮਨਜ਼ੂਰੀ ਦਿੱਤੀ ਗਈ ਹੈ, ਜਿਸ ਦੇ ਨਾਲ ਸਾਰੀਆਂ ਸੜਕਾਂ ਦੀ ਮੁਰੰਮਤ ਕਰਵਾਈ ਜਾਏਗੀ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ Punjab ਦਾ ਧੰਨਵਾਦ ਕੀਤਾ।
ਅਸੀਂ ਜਿਹੜਾ ਰੋਜ਼ਾ ਸ਼ਰੀਫ ਦੇ ਸਾਹਮਣੇ ਜਿਹੜਾ ਪਹਿਲਾਂ ਸੀਵਰੇਜ ਪਾਈ ਗਈ ਸੀ, ਉੱਥੇ ਸੜਕਾਂ ਹੁਣ ਨਵੀਆਂ ਬਣ ਕੇ ਤਿਆਰ ਹੋਣਗੀਆਂ, ਉਹਦਾ ਉਦਘਾਟਨ ਕੀਤਾ। ਨਾਲ ਦੀ ਨਾਲ ਮੈਂ ਖੁਸ਼ਖਬਰੀ ਦੇਣਾ ਚਾਹਾਂਗਾ ਹਲਕਾ Shri Fategarh Sahib ਦੇ ਲੋਕਾਂ ਨੂੰ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ 68 ਲੱਖ ਰੁਪਏ ਦਾ ਸਾਨੂੰ ਇੱਥੇ ਪਰਮਿਸ਼ਨ ਦਿੱਤੀ ਹੈ ਕੰਮ ਕਰਨ ਦੀ। 7 ਕਿਲੋਮੀਟਰ ਦੇ ਦਾਇਰੇ ਵਿੱਚ ਸਿੰਘ ਸਭਾ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸੜਕਾਂ ਰਿਪੇਅਰ ਹੋਣੀਆਂ, ਸਾਰੀਆਂ ਰਿਪੇਅਰ ਹੋ ਕੇ ਤਿਆਰ ਹੋ ਜਾਣਗੀਆਂ। ਐਸਡੀਓ ਸਾਹਿਬ ਖੜ੍ਹੇ, ਅਸੀਂ ਬੜੇ ਜੰਗੀ ਪੱਧਰ ਤੇ ਕੰਮ ਕਰਨ ਜਾ ਰਹੇ ਹਾਂ। ਹੁਣ ਕੋਈ ਵੀ ਸੜਕ ਤੁਹਾਨੂੰ ਸ਼ਹਿਰ ਦੀ ਜਾਂ 7 ਕਿਲੋਮੀਟਰ ਦੇ ਦਾਇਰੇ ਟੁੱਟੀ ਵੀ ਨਹੀਂ ਮਿਲੂਗੀ। ਉਹ ਸਾਰੀਆਂ ਰਿਪੇਅਰ ਅਸੀਂ ਕਰਕੇ ਸਿੰਘ ਸਭਾ ਦੇ ਪਹਿਲਾਂ ਪਹਿਲਾਂ ਸੰਗਤ ਨੂੰ ਸਮਰਪਿਤ ਕਰਾਂਗੇ।
ਰਾਏ ਸਾਹਿਬ, ਉਹ ਵੀ ਆ ਰਹੇ ਨੇ, ਸੰਗਤ ਵੀ ਆ ਰਹੀ ਲੱਖਾਂ ਦੇ ਤਾਦਾਦ ਦੇ ਵਿੱਚ, ਤੇ ਜਿਹੜੀ ਸਫਾਈ ਦਾ ਉਹ ਜਿਹੜਾ ਹਰ ਵਾਰ ਕਰਦੇ ਹੋ, ਉਹ ਵੀ ਕਰ ਰਹੇ ਹੋ ਜੀ?
ਸਫਾਈ ਦਾ ਮੈਂ ਜਿਹੜਾ ਤੁਸੀਂ ਪਤਾ ਹੈ ਦਸੰਬਰ ਦੇ ਪਹਿਲੇ ਵੀਕ ਸਟਾਰਟ ਕਰਦੇ ਨੇ, ਉਹ ਵੀ ਕਰਾਂਗੇ। ਤੇ ਨਾਲ ਦੀ ਨਾਲ ਅਸੀਂ ਜਿੰਨੀ ਵੀ ਸੰਗਤ ਆ ਉਹਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਪਹਿਲਾਂ ਤੁਹਾਨੂੰ ਚੰਗੇ ਪ੍ਰਬੰਧ ਮਿਲਨੇ ਆ, ਇਸ ਵਾਰ ਉਹ ਤੋਂ ਵੀ ਚੰਗਾ ਪ੍ਰਬੰਧ ਅਸੀਂ ਦੇਣ ਦੀ ਕੋਸ਼ਿਸ਼, ਹਰ ਸੰਭਵ ਕੋਸ਼ਿਸ਼ ਕਰਾਂਗੇ।